ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਘੈਂਟ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਵਿੱਚ ਕੁਝ ਸਪੈਸ਼ਲ ਹੋਣ ਜਾ ਰਿਹਾ। ਸਪੈਸ਼ਲ ਵੀ ਤੁਹਾਨੂੰ ਦੱਸ ਹੀ ਦਿੰਦੇ ਹਾਂ, ਥੰਬਨੇਲ ਤੋਂ ਤਾਂ ਵੈਸੇ ਪਤਾ ਲੱਗ ਹੀ ਗਿਆ ਹੋਣਾ। ਤੇ ਅੱਜ ਆਪਾਂ ਆਪਣੀ ਗੱਡੀ ਲੈਣ ਜਾ ਰਹੇ ਹਾਂ ਆਸਟ੍ਰੇਲੀਆ 'ਚ, ਤੇ ਬਾਬਾ ਜੀ ਨੇ ਕਰੀ ਹੈ ਕਿਰਪਾ ਆਪਣੇ ਤੇ, ਪਹਿਲੀ ਗੱਡੀ ਆਪਣੀ ਆਸਟ੍ਰੇਲੀਆ 'ਚ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੀ ਗੱਡੀ ਹੈ ਨਾ, ਕਿਵੇਂ ਕੀ ਪ੍ਰੋਸੈਸ ਆ ਸਾਰਾ। ਤੇ ਫਿਰ ਸ਼ਾਮੀ ਚੱਲਾਂਗੇ ਗੁਰੂ ਘਰ। ਤੇ ਬਣੇ ਰਹੋ ਵਲੌਗ ਦੇ ਨਾਲ, ਘੈਂਟ ਜਿਹਾ ਵਲੌਗ ਹੋਊਗਾ, ਬਹੁਤ ਚਾਅ ਚੱਲ ਰਿਹਾ ਅੱਜ ਤਾਂ। ਤੇ ਦੇਖਦੇ ਚੱਲੋ ਵੀ ਦਿਖਾਣੇ ਨਾਲ ਤੁਹਾਨੂੰ ਗੱਡੀ ਹਨਾ, ਸਾਰਾ ਪ੍ਰੋਸੈਸ ਕਿਵੇਂ ਆ। ਤੇ ਤਿਆਰ ਨੇ ਮੁੰਡੇ, ਅਰੇ ਆ ਗਏ। ਤੇ ਆਹ ਗੱਡੀ ਤੇ ਚੱਲਦੇ ਆ, ਫਿਰ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਬਾਕੀ ਚੈੱਕ ਕਰਾਉਂਦੇ ਆ ਗੱਡੀ, ਠੀਕ ਹੈ। ਤੇ ਵਲੌਗ ਨਾਲ ਬਣੇ ਰਹਿਓ, ਦੱਸਿਓ ਨਾਲੇ ਕਿਵੇਂ ਆ ਵੀ ਆਪਣੀ ਗੱਡੀ, ਵਧਾਈਆਂ ਦਿਓ ਸਾਰੇ ਬਾਈ। ਕਿਉਂ ਓਏ, ਕਿਹੜੀ ਗੱਡੀ ਲੈਣ ਜਾ ਰਹੇ ਆ? ਅਲੈਂਟਰਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਗੱਡੀ। ਆਪਣੀ ਇੰਡੀਆ 'ਚ ਵੀ ਹੁੰਦੀ ਆ ਉਹੀ ਜੀ, ਉਹਦੇ ਵਰਗੀ ਹੈ। ਤੇ ਉਹ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਹੜੀ ਹੈ, ਠੀਕ ਹੈ। ਤੇ ਬਹੁਤ ਚਾਅ ਚੜ੍ਹ ਰਿਹਾ, ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਤਾਂ ਲਓ ਜੀ, ਤੁਰ ਪਏ ਘਰੋਂ ਤੇ ਜਾ ਰਹੇ ਹਾਂ ਗੱਡੀ ਲੈਣ। ਕਿਵੇਂ ਲੱਗ ਰਿਹਾ ਮਿੱਤਰੋ?
ਵਧੀਆ ਲੱਗ ਰਿਹਾ ਬਾਈ, ਬਹੁਤ ਚੰਗਾ।
ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਹੈ। ਤੇ ਮੀਂਹ ਵਾਲਾ ਮੌਸਮ ਹੈ, ਮੌਸਮ ਵੀ ਐਂ ਸਿਰਾ ਹੋਇਆ ਪਿਆ ਜਦੋਂ ਠੰਡ ਲੱਗ ਰਹੀ ਹੈ।
ਲੱਗ ਰਹੀ ਹੈ।
ਹੈਂ ਜੀ, ਆ ਦੇਖੋ, ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਚੱਲਦੇ ਨੇ ਲੋਕ ਔਰ ਆਪਣੇ ਉਧਰ ਮਾੜਾ ਜਿਹਾ ਧੱਕਾ ਕਰ ਜਾਂਦੇ ਨੇ। ਚਲੋ ਬਾਕੀ ਟਾਈਮ ਟਾਈਮ ਨਾਲ ਹੋ ਜਾਂਦੀ ਹੈ ਸਾਰੀ ਸੈਟਿੰਗ। ਫਿਲਹਾਲ ਚਾਅ ਚੜ੍ਹਿਆ ਪਿਆ ਅੱਜ, ਤੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਗੱਡੀ, ਦੱਸਿਓ ਸਮਥਿੰਗ ਲਾਈਕ that, ਠੀਕ ਹੈ।
ਬਰਾਬਰ।
ਤਾਂ ਲਓ ਬਈ ਮਿੱਤਰੋ, ਕਰੋ ਆਪਣੀ ਗੱਡੀ ਚੈੱਕ। ਕਿਵੇਂ ਆ ਬਈ ਮੁੰਡਿਓ ਗੱਡੀ ਘੈਂਟ ਹੈ? ਆਹ ਗੱਡੀ ਹੈ ਦੇਖੋ ਬਈ, ਅਲੰਟਰਾ।
ਹੋਰ ਪੈਸੇ ਮੌਕੇ ਹੋਰ ਪੈਸੇ ਲਾਉਣ ਦੀ ਲੋੜ ਨਹੀਂ।
ਆਪਣੇ ਉਧਰ ਕਹੀ ਕਿਹੜੀ ਗੱਡੀ ਵਰਗੀ ਹੈ ਇਹ?
ਵਰਨਾ ਵਰਗੀ।
ਵਰਨਾ ਵਰਗੀ ਹੈ,
ਵਰਨਾ ਥੋੜੀ ਛੋਟੀ ਹੈ।
ਹੂੰ। ਤੇ ਦੱਸਿਓ ਬਈ ਕਿਵੇਂ ਲੱਗੀ ਗੱਡੀ। ਤੇ ਚਾਅ ਬਹੁਤ ਚੜਿਆ ਹੋਇਆ ਅੱਜ, ਕਿਉਂਕਿ ਪਹਿਲੀ ਗੱਡੀ ਲਈ ਹੈ ਯਾਰ। ਕਹਿੰਦੇ ਮੁੰਡੇ ਕਿੱਥੇ ਆ ਗਏ ਹੈਂ? ਕਿੱਥੇ ਆ ਗਏ?
ਸਟਾਰਬਕ।
ਇਹ ਇੱਥੇ ਆ ਗਏ। ਤਾਂ ਲਓ ਵੀ ਮਿੱਤਰੋ, ਹਵਾ ਹਵਾ ਲੱਗ ਗਈ ਗੱਡੀ 'ਚ ਚੈੱਕ ਕਰਾਉਣ, ਤੇ ਨਾਲੇ ਮਹਾਂ ਤੇਲ ਤੂਲ ਪਵਾ ਲਈਏ, ਫੇਰ ਧੋਵਾਂਗੇ ਗੱਡੀ ਨੂੰ। ਤੇ ਇਹ 'ਚ ਤੀਹ ਇਕੱਤੀ ਬੱਤੀ ਹੋ ਗਈ। ਤੇ ਹਵਾ ਹਵਾ ਹਨਾ ਵੀ ਕੇਰਾਂ ਤਸੱਲੀ ਕਰ ਲਈਏ, ਤੇ ਫਿਰ ਧੋ ਕੇ ਵੀ ਲਿਆਵਾਂਗੇ ਤੁਹਾਨੂੰ। ਹੁਣ ਬਲੌਗ ਵੈਸੇ ਲਗਾਤਾਰ ਦੇਖਣ ਨੂੰ ਮਿਲਿਆ ਕਰਨਗੇ। ਤੇ ਬਾਬੇ ਨੇ ਕਰਤੀ ਕਿਰਪਾ। ਤੁਸੀਂ ਵੀ ਕਹੋਗੇ ਯਾਰ ਵਾਰੀ ਵਾਰੀ ਇੱਕ ਹੀ ਉਹੀ ਗੱਲਾਂ ਹੀ ਕਰੀ ਜਾਂਦਾ ਵੀ ਹਨਾ ਯਾਰ, ਚਾਅ ਚਾੜੇ ਬਹੁਤ ਰਿਹਾ, ਕੀ ਕਰੀਏ। ਬਾਕੀ ਗੱਲਬਾਤ ਸਿਰਾ ਜਮੈਣ।
ਦੱਸਿਓ ਕਮੈਂਟਾਂ 'ਚ ਵੀ ਕਹੀ ਜੀ ਹੈ ਗੱਡੀ। ਆਪਣੇ ਉਧਰ ਇਹੀ ਜੀ ਵਰਨਾ ਹੁੰਦੀ ਹੈ ਬਾਈ, ਇਹ ਵਰਨਾ ਨਾਲ ਦੀ ਗੱਡੀ ਹੈ ਜਮੈਣ। ਹਾਂ, ਤੇ ਬਾਕੀ ਆਥਣੇ ਇਹ ਚੱਲਾਂਗੇ ਆਪਾਂ ਗੁਰੂ ਘਰ ਆਥਣੇ ਗੱਡੀ ਨੂੰ ਲੈ ਕੇ, ਤੇ ਉੱਥੇ ਟਿਕਿਆ ਕੇ ਲਿਆਉਂਦੇ, ਦਰਸ਼ਨ ਮੇਲੇ ਕਰਾ ਕੇ ਹਨਾ, ਨਾਲੇ ਆਪ ਕਰਕੇ ਆਵਾਂਗੇ, ਨਾਲੇ ਗੱਡੀ ਦੇ ਕਰਾ ਕੇ ਲਿਆਵਾਂਗੇ। ਤੇ ਬਸ ਬਾਬਾ ਕਰੇ ਕਿਰਪਾ, ਹੁਣ ਤਰੱਕੀਆਂ ਬਖਸ਼ੇ, ਮਿਹਰ ਕਰੇ। ਤੇ ਬਾਕੀ ਚਲੋ ਚੱਲਦੇ ਆਂ ਘਰੇ, ਲਾਈਏ ਗੱਡੀ ਨੂੰ ਘਰੇ ਜਾ ਕੇ, ਠੀਕ ਹੈ।
ਹਾਂਜੀ ਵੀਰ ਜੀ, ਹੁਣ ਗੱਡੀ ਗੁੱਡੀ ਆਪਾਂ ਕਰਕੇ ਹੋ ਗਏ ਸੈੱਟ ਵੈਟ, ਪਰਨੇ ਪੁਰਨੇ ਬੰਨ੍ਹ ਕੇ, ਕੁੜਤੇ ਪਜਾਮੇ ਪਾ ਕੇ ਤੇ ਮੁੰਡੇ ਚੱਲੇ ਆ ਹੁਣ ਮੱਥਾ ਟੇਕਣ ਚੱਲੇ ਵੀਰ ਜੀ। ਇੱਥੇ ਲਾਗੇ ਹੀ ਆਪਣੇ ਗਲੈਨਵੁੱਡ ਗੁਰਦੁਆਰਾ ਸਾਹਿਬ ਆ, ਤੇ ਉੱਥੇ ਹੁਣ ਆਪਾਂ ਚੱਲੇ ਆ ਮੱਥਾ ਟੇਕ ਕੇ ਆਉਣੇ, ਨਾਲੇ ਗੱਡੀ ਦਾ ਮੱਥਾ ਟਿਕਾ ਕੇ ਲਿਆਉਣੇ ਆ, ਤੇ ਨਾਲੇ ਮੁੰਡੇ ਨੂੰ ਡਰਾਈਵਰ ਸੀਟ ਤੇ ਬਹਾਤਾ ਅੱਜ। ਤੇ ਵੇਖੋ ਕੀ ਚੰਨ ਚਾੜਦਾ। ਡਬਲ ਡੀਮੈਰਿਟ ਚੱਲਦੇ ਆ ਵੈਸੇ ਤੇ, ਬਾਕੀ ਕੋਈ ਨਹੀਂ, ਬਾਬੇ ਤੇ ਚੱਲੇ, ਬਾਬਾ ਸੌਖੀ ਰੱਖੇ। ਡੀਮੈਰਿਟ ਡਬਲ ਮਤਲਬ ਕਿ ਜਿੱਦਾਂ ਇੱਥੇ ਪੁਆਇੰਟ ਵਾਲਾ ਸਿਸਟਮ ਜਾਂਦਾ ਲਾਇਸੈਂਸ ਦਾ, ਤੇ ਹੁਣ ਪਬਲਿਕ ਹੋਲੀਡੇ ਦਾ ਕਰਕੇ ਡਬਲ ਡੀਮੈਰਿਟ ਚੱਲਣ ਦੇ, ਡਬਲ ਕੱਟੇ ਜਾਣਗੇ ਜੇ ਕੋਈ ਕੇਸ ਕੀਤਾ ਇਹਨੇ। ਪਰ ਜਦੋਂ ਤੁਹਾਨੂੰ ਦੱਸਿਆ ਹੁਣ ਬਾਬੇ ਤੇ ਚੱਲੇ, ਬਾਬਾ ਸੌਖੀ ਰੱਖੂਗਾ ਤੇ ਕਿਰਪਾ ਹੀ ਰੱਖੂ ਬਾਬਾ।
ਬਾਬਾ ਕਰ ਦੂ ਕਿਰਪਾ।
ਬਾਕੀ ਗੱਡੀ ਨਵੀਂ ਲੈਣ ਦੀ, ਕਿੱਦਾਂ ਚੱਲਦੀ ਗੱਡੀ ਓਏ?
ਗੱਡੀ ਸਰਾ ਜਾਣਾ, ਉੱਡ ਜੂ ਉੱਡ ਜੂ ਕਰਦੀ ਹੈ।
ਹੈਂ, ਟੌਪ ਸਪੀਡ ਕਰੀਏ ਚੈੱਕ ਫਿਰ?
ਨਾ, ਇਹ ਤਾਂ ਡਬਲ ਵਾਲਾ ਚੱਲਣ ਲੱਗ ਰਿਹਾ। ਤਾਂ ਲਓ ਜੀ, ਪਹੁੰਚ ਗਏ ਗੁਰੂ ਘਰ ਗੁਰਦੁਆਰਾ ਸਾਹਿਬ, ਤੇ ਤੇ ਬਾਕੀ ਖੜਾਤੀ ਗੱਡੀ ਪਾਰਕਿੰਗ 'ਚ। ਚੈੱਕ ਕਰੋ, ਇੱਥੇ ਇਕੱਠ ਇੰਨਾ ਹੀ ਹੁੰਦਾ ਜੀ, ਕਦ ਮਰਜ਼ੀ ਆ ਜਾਓ। ਮੰਨ ਲਓ ਵੀ ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਹੈ ਗੁਰਦੁਆਰਾ ਸਾਹਿਬ ਆ ਕੇ। ਤੇ ਬਾਬਾ ਵਾਧਾ ਕਰੇ ਹਨਾ ਆਪਣੀ ਗੱਡੀ 'ਚ। ਆਹ ਖੜਾਤੀ ਗੱਡੀ ਤੇ ਬਸ ਕਿਰਪਾ ਰੱਖੇ ਬਾਬਾ ਜੀ ਸਾਰੇ ਹਨਾ ਪੰਜਾਬੀਆਂ ਤੇ, ਮੇਰਾ ਬਰਾ ਹੱਥ ਧਰੀ ਰੱਖੇ। ਤੇ ਹੁਣ ਟੇਕਦੇ ਹਾਂ ਜੀ ਮੱਥਾ, ਤੇ ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਤੇ ਚੱਲਦੇ ਹਾਂ ਫਿਰ ਵਾਪਸ ਘਰਾਂ ਨੂੰ। ਘਰਾਂ ਨੂੰ ਜਾਣਾ ਹਨਾ, ਬਸ ਇੱਕ ਦੋ ਕੰਮ ਨੇ ਤੇ ਗੱਲਬਾਤ ਓਕੇ ਆ ਜਮਾਂ ਨਾ। ਇੱਧਰ ਆ ਬਾਈ ਮੇਰੇ ਨਾਲ ਵਾਲੇ, ਠੀਕ ਹੋ ਜੀ?
ਐਨ ਜੀ ਪੂਰਾ ਫਸਟ ਕਲਾਸ।
ਹਾਂ, ਬਾਬਾ ਮਿਹਰ ਕਰਿਆ ਬਾਈਆਂ ਦੇ ਵੀ ਸਿਰਾਂ ਤੇ ਅਗਲੀ ਵਾਰ ਤੋਂ ਪੱਗਾਂ ਹੋਣ, ਕੇਸ ਰੱਖ ਕੇ ਆਣਾ ਹਨਾ।
ਇਹਨਾਂ ਨੂੰ ਨਹੀਂ ਆਉਣੀ ਅਕਲ ਵੀਰੇ।
ਆ ਜੂਗੀ, ਬਾਬਾ ਕਰੂ ਕਿਰਪਾ। ਤੇ ਚਲੋ ਜੀ, ਟੇਕਦੇ ਹਾਂ ਮੱਥਾ, ਕਰਦੇ ਹਾਂ ਦਰਸ਼ਨ ਮੇਲੇ ਤੇ ਫਿਰ ਮਿਲਦੇ ਹਾਂ ਤੁਹਾਨੂੰ। ਆ ਰਿਹਾ ਸਿੰਘਾਂ ਦੇ ਝੂਲਦੇ ਝੰਡੇ ਹੈ, ਕਿਰਪਾ ਬਾਬਾ ਜੀ ਦੀ ਪੂਰੀ।
कोई बात ना पूछता।
ਲਓ ਜੀ ਵਾਹਿਗੁਰੂ ਜੀ, ਮੱਥਾ ਟੇਕ ਲਿਆ ਤੇ ਹੁਣ ਛਕਦੇ ਆਪਾਂ ਦਾਲ ਪ੍ਰਸ਼ਾਦਾ ਲੰਗਰ ਹਾਲ।
ਉਹ ਦੇਖੋ ਕੈਮਰੇ 'ਚ ਕਰ।
ਤਾਂ ਲਓ ਜੀ,
ਆ ਜਾ
ਖੜੋ, ਇੱਧਰ ਆ ਜਾਓ।
ਉਹ ਕੈਮਰੇ ਦੇ ਵਿੱਚ ਅਸੀਂ ਹੋਈ ਖੜੇ ਹਾਂ।
ਉਹ ਤਾਂ ਦਿਖਿਆ ਨਹੀਂ।
ਅੱਗੇ ਆ ਜਾਊਗਾ ਕੈਮਰਾ, ਕੋਈ ਦਿੱਕਤ ਨਹੀਂ ਆ।
ਕਰ ਲਿਆ, ਹੋ ਗਿਆ ਰਿਕਾਰਡਿੰਗ ਬਾਈ ਤੇਰੀ। ਤੇ ਕਿੱਥੇ ਆ ਗਏ ਆਪਾਂ?
ਵੂਲਵਰਥ।
ਵੂਲਵਰਥ ਚ ਆ ਗਏ ਅਸੀਂ। ਜਦ ਪਿਛਲੀ ਵਾਰੀ ਆਏ ਸੀ, ਮੈਂ ਇਹਨੂੰ ਕਹਤਾ ਸੀ, ਮੈਂ ਕਿਹਾ ਅਸੀਂ ਕੇ ਮਾਰਟ ਚ ਆਏ। ਤੇ
ਇਹ ਪਿੰਡ ਤੋਂ ਆਇਆ ਨਾਲੇ ਫਿਰ।
ਇੱਥੋਂ ਹਾਂ ਨਾਲ ਸਾਡੇ ਏ ਪੀ ਢਿੱਲੋਂ ਆਇਆ, ਇੱਧਰ ਸਰਦਾਰ ਖਹਿਰਾ ਆਇਆ ਸਾਡੀ, ਠੀਕ ਹੈ, ਇੱਧਰ ਨਮਾਨ ਸੰਧੂ ਬਾਈ। ਤੇ ਬਾਈ ਇਹਨਾਂ ਦੇ ਵਿੱਚ ਮੈਂ ਆਮ ਜਿਹਾ ਮੁੰਡਾ ਇੱਕ ਜਮੀ। ਬਾਕੀ ਬਾਹਰ ਆ ਕੇ ਕੀ ਲੱਗਦਾ ਜੀ ਤੁਹਾਨੂੰ?
ਠੰਡ ਲੱਗ ਰਹੀ ਹੈ ਜੀ।
ਠੰਡ ਲੱਗ ਰਹੀ ਹੈ। ਤੇ ਇੱਥੋਂ ਸਬਜ਼ੀਆਂ ਸੁਬਜ਼ੀਆਂ ਸਾਰਾ ਏ ਟੂ ਜ਼ੈਡ ਮਾਲ ਜਿੰਨਾ ਵੀ ਆਪਾਂ ਨੂੰ ਚਾਹੀਦਾ ਹੁੰਦਾ ਸਾਰਾ ਕੁਝ ਹੀ ਮਿਲ ਜਾਂਦਾ ਬਾਈ।
ਮਾਲ ਨਹੀਂ ਮਿਲਦਾ, ਮਾਲ ਨਹੀਂ।
ਤੇ ਹੈਂ ਅੱਛਾ, ਮਾਲ ਨਹੀਂ ਮਿਲਦਾ, ਠੀਕ ਹੈ। ਤੇ ਆਪਾਂ ਨਾ ਦੁੱਧ ਹੀ ਲੈ ਕੇ ਜਾਣਾ ਮੈਨੂੰ ਲੱਗਦਾ ਗੱਲ ਹੈ ਨਾ, ਜਾਂ ਥੋੜ੍ਹੀਆਂ ਮੋਟੀਆਂ ਇੱਕ ਦੋ ਚੀਜ਼ਾਂ ਹੋਰ ਨੇ।
ਟੋਕਰੀ ਤੇ ਵਾਹਵਾ ਤਗੜੀ ਰੇੜੀ ਫਿਰਦੇ ਵੇਖੋ।
ਤੇ ਹਾਂ, ਤੇ ਬਾਕੀ ਮਿੱਤਰੋ ਗੱਲਬਾਤ ਸਿਰਾ ਜਮਾ ਹੈ ਨਾ।
ਮੈਂ ਕੀ
ਹਾਂ,
ਹਾਂਜੀ ਹਾਲਾ ਆ
ਖਰਾਬ ਹੋਈ ਜਾਂਦੇ ਨੇ।
ਫਰੀ ਦੀ ਚੀਜ਼ ਮਿੱਤਰੋ ਐਂ ਖਾਈ ਜਾਇਆ ਕਰਦੀ ਹੈ ਜੇ ਖਾਣੀ ਪਈ ਜੇ, ਹਨਾ। ਤੇ ਇੱਧਰੋਂ ਅਸੀਂ ਚੱਕਦੇ ਹਾਂ ਦੁੱਧ ਹੁਣ। ਤੇ ਬਾਕੀ
ਐਂ ਤਾਂ ਕਿਦਾਂ ਬਈ, ਐਂ ਕਰਕੇ
ਹਾਂ ਐਂ ਕਰਕੇ ਦੁੱਧ ਚੱਕਦੇ ਹੁੰਦੇ ਨੇ।
ਪਹਿਲਾਂ ਪੈਸੇ ਦੇਖਣੇ ਹੁੰਦੇ ਨੇ।
ਹਾਂ, ਆ ਇੱਕ ਕੈਨੀ ਇਹ ਚਾਰ ਲੀਟਰ ਪੈਂਤੀ ਸੈਂਟਾਂ ਦੀ ਹੈ।
ਦੁੱਧ ਦੀ ਵੈਰਾਈਟੀ ਫੁੱਲ ਕਰੀਮ ਹੈਗੀ ਹੈ, ਲਾਈਟ ਹੈਗੀ ਹੈ।
ਹਾਂ, ਉਹ ਚਾਰ ਚਾਰ ਡਾਲਰ,
ਕਹਿੰਦਾ ਇੱਕ ਇੱਕ ਗੱਡੀ ਕਹਿੰਦਾ ਚਾਰ ਲੀਟਰ ਪੈਂਤੀ ਸੈਟਾਂ ਦੀ ਆ।
ਉਹ ਚਾਰ ਡਾਲਰ ਆ ਹੈਂ।
ਦੋ ਵੈਰਾਈਟੀ ਦੁੱਧ, ਇੱਕ ਲਾਈਟ ਹੈਗਾ, ਇੱਕ ਫੁੱਲ ਕਰੀਮ ਹੈਗਾ।
ਹਾਂ ਹਾਂ ਠੀਕ ਹੈ,
ਫੁੱਲ ਕਰੀਮ ਹੁੰਦਾ ਆ, ਥੋੜਾ ਗਾੜਾ ਹੁੰਦਾ, ਫੈਟ ਜ਼ਿਆਦਾ ਹੁੰਦੀ ਹੈ ਤੇ ਘੱਟ ਹੁੰਦੀ ਫੈਟ ਹੁੰਦੀ ਹੈ।
ਕਰੀਮ ਕਿਸੇ ਤੇ ਵੀ ਕਰੀਮ ਕਿਸੇ
ਠੀਕ ਹੈ, ਠੀਕ ਹੈ।
ਕਰੀਮ ਕਿਸੇ ਤੇ ਵੀ ਨਹੀਂ ਆਉਂਦੀ।
ਇਹ ਦੱਸਦਾ ਕਿ ਸੱਚੀ ਐਵੇਂ ਆਉਂਦੇ ਜੇ।
ਹੈਂ ਨਾ ਕੋਈ ਚੱਕਰ ਹੀ ਨਹੀਂ, ਦੱਸੋ ਦੱਸੋ ਜੀ। ਤੇ ਇੱਧਰ ਡਾਈਆਂ ਡੂਈਆਂ ਜੇ ਕਦੀ ਕੋਈ ਵੀਰ ਭਰਾ ਨੇ ਲੈਣੀਆਂ ਹੋਣ।
ਉਹਦਾ ਨਾ ਨਵੀਂ ਨਵੀਆਂ ਵੈਰਾਈਟੀਆਂ ਦਿਖਾ ਦਿਖਾ ਕੇ ਲਿਆਉਂਦੇ
ਹਾਂ
ਸਪੇਅਰ ਪਾਰਟ ਸਮਾਨ ਵੀ ਹੈਗਾ।
ਤੇ ਠੀਕ ਹੈ।
ਆ।
ਤੇ ਬਾਕੀ ਇੱਧਰ ਤਾਂ ਮੀਟ ਮਸਾਲਾ ਹੈਗਾ ਬਾਈ ਸਾਰਾ, ਜਿਹੜਾ ਬੰਦਾ ਖਾਂਦਾ ਪੀਂਦਾ ਹਨਾ, ਤੇ ਆਪਾਂ ਤਾਂ ਵੈਸ਼ਨੂੰ ਆ। ਠੀਕ ਹੈ।
ਹੈਂ ਆਣਾ ਤੇ ਵੀਰੇ ਖਰਾ ਦੁੱਧ ਹੀ।
ਹਾਂ
ਬਾਕੀ ਤੁਹਾਨੂੰ ਕਿੱਦਾਂ ਕਹਿ ਲਓ ਕਿ ਵੂਲਵਰਥ ਦਿਖਾ ਦਨੇ ਇੱਥੇ ਬੈਠਿਆਂ ਨੂੰ, ਤਾਂ ਕਰਕੇ ਥੋੜਾ ਗੇੜਾ ਜਿਹਾ ਲੱਗੇ ਕੱਢਣ ਕੀ ਵੇਖ ਲਓ ਤੁਸੀਂ ਹਨਾ।
ਹਾਂ, ਵੂਲਵਰਥ ਵੀਰੇ ਇੱਥੇ ਜਿਵੇਂ ਆਪਣੇ ਦਾ ਹਨਾ ਵੀ ਥਾਂ ਥਾਂ ਤੇ ਮੋੜ ਮੋੜ ਤੇ ਦੁਕਾਨਾਂ ਹੁੰਦੀਆਂ ਨੇ ਨਾ ਬਈ ਸਮਾਨ ਸਮੂਨ ਲੈਣ ਵਾਲੀਆਂ, ਇੱਥੇ ਉਰਾਂ ਪਰਾਂ ਹੀ ਆਉਣਾ ਪੈਂਦਾ। ਬ- ਮੰਨ ਲਓ ਵੱਡਾ ਸਟੋਰ ਹੁੰਦਾ। ਆ ਦੇਖੋ, ਆਹ ਸਾਰੀਆਂ ਲਾਈਨਾਂ 'ਚ ਲਿਖਿਆ ਹੁੰਦਾ ਵੀ ਕਿਹੜੀ ਲਾਈਨ 'ਚ ਕੀ ਚੀਜ਼ ਮਿਲੂਗੀ। ਜਿਵੇਂ ਆਹ ਹੈ ਉਰੇ ਦੇਖੋ ਸਪਾਈਸਿਸ ਹਨਾ, ਆਹ ਆਪਣਾ ਲਾ ਲਓ dry fruit, cooking oils, sugar, ਇਹੋ ਜਿਹਾ ਕੁਛ ਮਿਲੂਗਾ। ਤੇ ਇੱਧਰ ਲਾ ਲਓ ਆਹ ਭਾਂਡਿਆਂ ਵਾਲਾ ਆ ਗਿਆ ਹਨਾ। ਆਹ ਦੇਖੋ ਇਹ 'ਚ ਵੀ ਆਹ ਉਰੇ ਲਿਖਿਆ ਹੋਇਆ ਸਾਰਾ ਕੁਛ ਆ। ਤੇ ਇੱਧਰ ਜਰਾਬਾਂ ਜਰੂਬਾਂ ਆ ਗਈਆਂ, ਠੀਕ ਹੈ।
ਕੱਸੀਆਂ ਕੱਸੀਆਂ ਮਿਲਦੀਆਂ।
ਤੇ ਬਾਕੀ ਐਵੇਂ ਹੁੰਦਾ ਬਾਈ ਇਹ ਸਾਰਾ ਸਿਸਟਮ। ਲਾ ਲਓ ਵੀ ਜੇ ਸੀਜ਼ਨ ਆਫ ਹੁੰਦਾ ਜਾਂ ਔਨ ਹੁੰਦਾ ਹਨਾ, ਉਦੋਂ ਆਫਰ ਊਫਰ ਵੀ ਲੱਗੀ ਹੁੰਦੀ ਹੈ। ਮੰਨ ਲਓ ਵੀ ਗੱਲਬਾਤ ਠੀਕ ਹੈ ਸਾਰੀ, ਤੇ ਬਾਕੀ ਐਵੇਂ ਹੈ ਜੀ ਗੱਲਬਾਤ।
ਓਕੇ ਆ ਗੱਲਬਾਤ ਠੀਕ ਆ।
ਤੇ ਆ ਇੱਧਰ ਦੇਖੋ, ਲਾ ਲਓ ਜਿਵੇਂ ਆਪਣੇ ਪੰਜਾਬੀ ਬਾਈ ਆਉਂਦੇ ਨੇ ਹਨਾ, ਕਹਿੰਦੇ ਨੇ ਉਧਰੋਂ ਤਵੇ ਚਿਮਟੇ ਲੈ ਕੇ ਆਇਓ, ਔਰ ਸਾਰਾ ਕੁਝ ਹੀ ਮਿਲ ਜਾਂਦਾ, ਕੋਈ ਐਡੀ ਚੱਕਰ ਵਾਲੀ ਗੱਲ ਨਹੀਂ ਹੁੰਦੀ। ਹਾਂ, ਆ ਦੇਖੋ ਪੈਂਤੀ ਡਾਲਰ, ਉੱਥੇ ਦੋ ਤਿੰਨ ਕਿੱਲੋ ਭਾਰ ਹੁੰਦਾ ਬਾਈ ਇਹਦਾ ਇਕੱਲਾ ਇਹਦਾ ਲਾ ਲਓ ਤਵੇ ਦਾ, ਪਰ ਇੱਥੇ ਨਹੀਂ ਐਡਾ ਚੱਕਰ ਮਿੰਟ ਹੁੰਦਾ, ਇੱਥੇ ਸਸਤਾ ਪੈ ਜਾਂਦਾ ਉਦੋਂ। ਹਾਂ, ਆ ਦੇਖੋ ਬਈ, ਔਰ ਕੋਈ ਮੰਨ ਲਓ ਕੈਸ਼ ਕਾਊਂਟਰ ਨਹੀਂ ਹੁੰਦਾ, ਸਿੱਧੀ ਇੱਥੇ ਹੁੰਦੀ ਆ ਪੇਮੈਂਟ ਆਨਲਾਈਨ।
ਲਾਈ ਲਾਈ ਮੈਂ ਤੇਰਾ ਫੋਨ
ਇਹਨਾਂ ਤੇ ਕੱਲੀ ਕੱਲੀ ਚੀਜ਼ ਤੇ ਸਕੈਨਰ ਲੱਗਿਆ ਹੁੰਦਾ, ਜਿਵੇਂ ਤੁਹਾਨੂੰ ਦਿਖਾਈਏ ਇਹ ਆ ਰਿਹਾ ਦੇਖੋ, ਠੀਕ ਹੈ। ਤੇ ਇੱਥੇ ਆਨਲਾਈਨ ਹੀ ਪੇ ਹੋਊਗਾ। ਤਾਂ ਲਓ ਵੀ ਮਿੱਤਰੋ, ਇਹ ਹੈ ਵੂਲਵਰਥ ਦੀ ਪਾਰਕਿੰਗ, ਠੀਕ ਹੈ। ਤੇ ਮੁੰਡੇ ਕਹਿੰਦੇ ਕਬੱਡੀ ਖੇਡਣੀ ਹੈ, ਡਾਲਰ ਡਾਲਰ ਲੱਗੂ ਕੱਲੀ ਕੱਲੀ ਰੇਡ ਤੇ, ਵੂਲਵਰਥ ਵਾਲੀ ਪਾਰਕਿੰਗ 'ਚ ਹੋਣਾ ਕੱਪ ਬੱਲੀਏ।
ਆਇਆ ਰਵੀ।
ਇੱਧਰ ਕਹਿੰਦੇ ਮੇਰੇ ਵੀਰੋ ਜੱਗਾ ਚਿੱਟੀ ਦਾ ਚੇਲਾ, ਉਧਰ ਕਹਿੰਦੇ ਅੰਬੇ ਦਾ ਚੇਲਾ ਹੈ। ਇੱਕ ਮਿੰਟ ਬਈ ਧਰ ਦਿਆਂ, ਪਾਓ ਕਬੱਡੀ ਬਈ, ਖੜ ਐਂ ਕਰੋ ਬਈ, ਪਾਓ ਰੇਡ ਯਾਰ, ਐਂ ਕਿਉਂ ਕਰਦੇ ਹੋ? ਦੇਖੀ ਹੁਣ ਬਈ ਇੱਥੋਂ ਇੱਥੋਂ ਦੇਖੀ, ਇੱਧਰ ਆ ਜਾ, ਆ ਜਾ ਇੱਧਰ ਆ ਜਾ, ਉਹ ਤੇਰਾ ਉਹ ਤੇਰਾ ਭਲਾ, ਇੱਥੇ ਇੱਥੇ ਆ ਕੇ ਹੱਥ ਲਾ ਦੀ, ਠੀਕ ਹੈ।
ਸਾਡਾ ਰੇਡਰ
ਇਹ ਲੈ ਲੈ, ਆਹ ਇਦੋਂ ਇਧਰੋਂ ਇਧਰੋਂ ਤੇ ਇੱਥੇ ਜਾ ਕੇ ਹੱਥ ਲਾਣਾ ਬਸ
ਕਿਤੇ
ਦੋਲਾ ਸਾਹਿਬ ਲਿਆਂਦੀ
ਆਈ ਤੇ ਹੈਂ।
ਹੱਥ ਉੱਧਰ ਹੀ ਮੈਂ ਲਾਉਂਦਾ ਫੜੂੰ ਮੈਂ ਨਾ।
ਹਾਂ ਹਾਂ ਚੱਲ ਫਿਰ ਤੂੰ ਪਾ ਦੇ ਰੇਡ ਬਾਈ।
ਚੱਲ ਆ ਗਿਆ।
ਥਾਂ ਪਤਾ ਕਿੰਨੀ ਹੈ?
ਉਹ ਉਹ ਕੰਧ ਤੇ ਹੱਥ ਲਾਉਣਾ।
ਦੇਖੀ ਆ ਆ ਸਾਰੀ ਥਾਂ ਹੈ ਤੇਰੀ, ਕੰਧ ਤੇ ਨਹੀਂ ਆ, ਉਰੇ ਹੱਥ ਲਾਣਾ ਇੱਥੇ।
ਹਾਂ ਹਾਂ
ਚੱਲ ਕੰਧ ਤੇ ਲਾ ਦੀ, ਠੀਕ ਹੈ ਬਾਈ।
ਠੀਕ ਆ। ਇਹਨੇ ਕਿਹੜਾ ਡੱਕਣਾ ਮੈਨੂੰ।
ਆ ਕਹਿੰਦੇ ਚੋਬਰ ਹੈ, ਆਂਦੇ ਕਬੱਡੀ ਹੈ।
ਜਾ ਖੋਲਾ।
ਏ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ, ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ। ਟਾਈਮ ਆਊਟ ਬਾਈ, ਉੱਠ ਖੜ ਬਾਈ ਮੁੰਡਿਆ।
ਟਾਈਮ ਹੋ ਗਿਆ ਬਾਈ।
ਵਾਹ ਸ਼ਰਾ ਵਾਹ।
ਲੈ ਵੀ ਮੁੰਡਿਆ ਇੱਕ ਡਾਲਰ ਲੈ ਜੀ, ਠੀਕ ਹੈ ਤੇਰਾ। ਬਾਲੇ ਚੋਬਰ ਬਾਲੇ ਤੱਤੇ ਨੇ ਥਾਂ, ਹਾਂ ਥਾਂ ਮਿਲਣੀ ਚਾਹੀਦੀ, ਚੋਬਰ ਬਾਲੇ ਤੱਤੇ ਨੇ।
ਮਾਨਸੇ ਵਾਲੇ ਜਿੱਤ ਗਏ ਬਾਈ।
ਮੇਰੇ ਲੀੜੇ ਖਿੱਚਦਾ ਬਾਈ।
ਹਾਂ ਤਾਂ ਲਓ ਜੀ ਮਿੱਤਰੋ, ਹਮ ਬੈਕ ਟੂ ਹੋਮ ਆ ਗਏ और अभी अभी ਐਲ ਸੀ ਡੀ ਚਲੀ ਹੈ। ਓਕੇ ਜੀ ਰਿਪੋਰਟ ਮੁੰਡਾ ਦੇਖੋ ਮੂਸਾ ਦਾ ਮਣਾ ਗਾਵਾਂ ਦਾ ਇਹ ਵੀ ਸਿਰਾ ਕਰਾਇਆ ਪਿਆ ਮਿੱਤਰੋ। ਤੇ ਬਾਕੀ ਵੀ ਜੀ ਗੱਲਬਾਤ ਸਿਰੇ ਜੀ, ਬਲੌਗਾਂ ਨੂੰ ਪਿਆਰ ਦਿੰਦੇ ਰਹੋ ਤੁਸੀਂ। ਜਿਹੜਾ ਆਪਾਂ YouTube ਤੇ ਤੇ ਲਾ ਲਓ Facebook ਤੇ ਬਹੁਤ ਟਾਈਮ ਬਾਅਦ ਦੁਬਾਰੇ ਸਟਾਰਟਿੰਗ ਕਰੀ ਸੀ ਨਾ ਬਲੌਗਾਂ ਦੀ, ਬਈ ਯਾਰ ਪਿਆਰ ਬਹੁਤ ਦਿੱਤਾ ਤੁਹਾਡੇ ਸਾਰਿਆਂ ਦਾ ਧੰਨਵਾਦ, ਠੀਕ ਹੈ। ਤੇ ਐਦਾਂ ਹੀ ਪਿਆਰ ਦਿੰਦੇ ਰਹੋ, ਆਪਾਂ ਬਲੌਗ ਪਾਈ ਚੱਲਾਂਗੇ। ਤੇ ਦੁਬਾਰੇ ਫੇਰ ਬਾਬਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਨਾ, ਗੱਡੀ ਦਵਾਤੀ ਬਾਹਰਲੇ ਦੇਸ਼ ਆਪਾਂ ਨੂੰ। ਤਾਂ ਮਿਲਾਂਗੇ ਵੀਰੇ ਨੈਕਸਟ ਵਲੌਗ 'ਚ, ਉਦੋਂ ਤੱਕ ਵਲੌਗ ਦੇਖਣ ਦਾ ਸਾਰਿਆਂ ਦਾ ਧੰਨਵਾਦ। ਓਕੇ ਬਾਈ ਜੀ।